ਵੀਰ ਜੀ, ਇੱਥੋਂ ਤੱਕ ਤਾਂ ਠੀਕ ਸੀ। ਇੱਕ ਨਾ ਜਦੋਂ ਢੋਲਕੀ ਪ੍ਰਭਾਤ ਫੇਰੀ ਦੇ ਵਿੱਚ ਤੇ ਨਗਰ ਕੀਰਤਨ 'ਚ ਵੱਜਦੀ ਆ, ਉਦੋਂ ਮਾਵਾਂ ਧੀਆਂ ਭੈਣਾਂ ਬਹੁਤ ਸੋਹਣੀਆਂ ਲੱਗਦੀਆਂ, ਜਦੋਂ ਪੜ੍ਹਦੀਆਂ ਨੇ ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਗੁਰਪੁਰਬ ਆਉਂਦਾ, ਉਦੋਂ ਪੜ੍ਹਦੀਆਂ ਨੇ ਬਾਹ ਪ੍ਰਗਟਿਓ ਮਰਦ ਅਗੰਮੜਾ, ਉਦੋਂ ਬਹੁਤ ਸੋਹਣੀਆਂ ਲੱਗਦੀਆਂ। ਮਹਾਰਾਜ ਉਹਨਾਂ ਤੇ ਕਿਰਪਾ ਕਰਦਾ, ਉਹਨਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਹਾਡੇ ਤੇ ਹੱਥ ਰੱਖਦਾ। ਜਦੋਂ ਤੁਸੀਂ ਨਗਰ ਕੀਰਤਨ ਦੇ ਵਿੱਚ ਭਗਤ ਰਵਿਦਾਸ ਮਹਾਰਾਜ ਦੇ ਨਗਰ ਕੀਰਤਨ ਦੇ ਵਿੱਚ ਮਾਵਾਂ ਧੀਆਂ ਭੈਣਾਂ ਇਹ ਪੜ੍ਹਦੀਆਂ ਨੇ ਬਹੁਤ ਜਨਮ ਵਿਸਰੇ ਥੇ ਮਾਧੋ, ਉਦੋਂ ਭਗਤ ਰਵਿਦਾਸ ਮਹਾਰਾਜ ਤੁਹਾਨੂੰ ਖੁਸ਼ੀਆਂ ਦਿੰਦੇ ਆ। ਉਹ ਢੋਲਕੀ ਨਾ ਜਦੋਂ ਵਿਆਹ ਵਾਲੇ ਦਿਨ ਲੇਡੀ ਸੰਗੀਤ ਵਾਲੇ ਦਿਨ ਘਰੇ ਆਉਂਦੀ ਆ, ਪਤਾ ਨਹੀਂ ਜਿੰਮ 'ਚ ਇੱਕ ਸਾਫਟਵੇਅਰ ਅਪਡੇਟ ਹੋ ਜਾਂਦਾ, ਪਤਾ ਨਹੀਂ ਢੋਲਕੀ 'ਚ ਸਾਫਟਵੇਅਰ ਅਪਡੇਟ ਹੋ ਜਾਂਦਾ, ਪਤਾ ਨਹੀਂ ਬੀਬੀਆਂ ਦੇ ਦਿਮਾਗ ਪੂਰੇ ਅਪਡੇਟ ਹੋ ਜਾਂਦੇ। ਉਦੋਂ ਢੋਲਕੀ ਕੁੱਟ-ਕੁੱਟ ਕੇ ਇੱਕ ਗੱਲ ਪੜ੍ਹਦੀ ਆ, ਆਖੇ ਮੈਂ ਸੰਦੂਕਾਂ ਲੈ ਸੱਸ ਕੁੱਟਣੀ, ਨਿੰਮ ਦਾ ਬਣਾ ਕੇ ਘੋਟਣਾ। ਇਹ ਪਤਾ ਨਹੀਂ ਕੀ, ਇੱਕ ਵਾਰੀ ਦੱਸ ਦਿਓ ਘੋਟਣਾ ਕਿਹਨੇ ਬਣਾਇਆ? ਲੈ, ਗੁਆਂਢਣ ਦਾ ਪਤਾ ਹੁੰਦਾ ਇਹਨਾਂ ਨੂੰ ਵੀ ਕਿੱਥੋਂ ਸੂਟ ਬਣਾ ਕੇ ਲੈ ਕੇ ਆਈ ਆ, ਝੂਠ ਬੋਲ ਆ, ਬੁਟੀਕ ਤੋਂ ਸਵਾ ਕੇ ਲੈ ਕੇ ਆਈ ਆ, ਇੰਨੇ ਰੁਪਏ ਸਵਾਈ ਦਿੱਤੀ ਆ। ਘੋਟਣੇ ਦਾ ਨਹੀਂ ਦੱਸਦੀ ਵੀ ਕਿਹਨੇ ਬਣਾਇਆ। ਅੱਗ ਲੱਗੇ ਘੋਟਣੇ ਨੂੰ, ਇੰਨੇ ਮੇਲੇ ਲੱਗਦੇ, ਇੰਨੇ ਗੁਰਪੁਰਬ ਲੱਗਦੇ ਆ, ਪਤਾ ਨਹੀਂ ਘੋਟਣਾ ਕਿਉਂ ਨਹੀਂ ਫੂਕਦਾ। ਬੇੜਾ ਬਿਠਾਤਾ ਘੋਟਣੇ ਨੇ ਸੱਸ ਨੂੰਹ ਦੇ ਰਿਸ਼ਤੇ ਦਾ। ਉੱਤੋਂ ਕਲਰ ਟੀਵੀ ਵਾਲੇ, ਜੀ ਟੀਵੀ ਵਾਲੇ, ਉਹ ਇਹੋ ਜਿਹੇ ਐਪੀਸੋਡ ਦਿੰਦੇ ਆ, ਸਾਜ਼ਾਸ਼ਾਂ ਕਰ ਕਰ ਦਿਖਾਉਂਦੇ ਆ। ਸਤਨਾਮੀ ਹੋਇਆ ਪਿਆ ਕੰਮ। ਮਹਾਰਾਜ ਕਿਰਪਾ ਕਰੇ। ਸੁਣੋ, ਤੇ ਜੀਜਾ ਸਾਲੀ ਨੇ ਛੰਦ ਪੜ੍ਹਨਾ ਤੇ ਬ੍ਰਾਹਮਣ ਦਾ ਹੈ, ਸੁਣੋ, ਕਹਿੰਦਾ ਤੁਹਾਡਾ ਜੀਜਾ ਛੰਦ ਪੜ੍ਹੂਗਾ, ਕੱਚੀ ਕੰਧ ਕੋਲ ਬੈਠਾ, ਤੁਸੀਂ ਆਪਣੇ ਜੀਜੇ ਤੇ ਕੰਧ ਸੁੱਟਣੀ ਆ। ਤੇ ਪਿੰਡ ਦੇ ਮੋਹਤਬਰ ਬੰਦੇ ਖੜੇ ਆ, ਕਹਿੰਦੇ ਰਹਿਮ ਕਰੋ, ਇਹ ਹੁਣ ਬਟਾਲੇ ਵਾਲਿਆਂ ਦਾ ਜਵਾਈ ਬਣ ਗਿਆ ਧੰਨ ਗੁਰੂ ਨਾਨਕ। ਤੇ ਬ੍ਰਾਹਮਣ ਛਾਤੀ ਤੇ ਹੱਥ ਮਾਰ ਕੇ ਕਹਿੰਦਾ, ਮਰਦਾ ਮਰ ਜਾਏ, ਸਾਡਾ ਕੀ ਲੱਗਦਾ ਏ, ਇਹਨੇ ਸਾਡੀ ਇੱਕ ਵੀ ਰੀਤ ਨਹੀਂ ਮੰਨੀ। ਸਾਧ ਸੰਗਤ, ਉਹ ਗਈਆਂ ਛੰਦ ਪੜ੍ਹਨ ਤੇ ਇੱਥੇ ਕਦੇ ਪੰਜਾਬ ਦੀ ਧਰਤੀ ਤੇ ਬੋਲੀ ਪੈਂਦੀ ਹੁੰਦੀ ਸੀ, ਮੱਟ ਵਿੱਚ ਜੀ, ਮੱਟ ਵਿੱਚ ਜੀ ਬੂਟਾ ਰਾਈ ਦਾ, ਮੇਰਾ ਭੈਣ।